ਲੋਕ ਸਭਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਸਰਹੱਦੀ ਇਲਾਕਿਆਂ ਦਾ ਕੀਤਾ ਦੌਰਾ। ਦੱਸ ਦੇਈਏ, ਇਸ ਮੌਕੇ ਤੇ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦੇਈਏ, ਕੋਲੀਆਂ ਬਮਿਆਲ, ਫਤਿਹਪੁਰ ਮੰਜੀਰੀ, ਖੋਜਕੀ ਚੱਕ, ਮੁੱਠੀ ਜੰਡਿਆਲ ਵਿਖੇ ਇਹ ਜਿਹੜਾ ਦੌਰਾ ਹੈ ਉਹਨਾਂ ਵੱਲੋਂ ਕੀਤਾ ਗਿਆ, ਜਿੱਥੇ ਲੋਕਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਉੱਥੇ ਹੀ ਨੌਜਵਾਨਾਂ ਦੇ ਵੱਲੋਂ ਬਾਈਕ ਰੈਲੀ ਜਿਹੜੀ ਹੈ ਉਹ ਵੀ ਕੱਢੀ ਗਈ ਤੇ ਕਾਂਗਰਸ ਨੂੰ ਵੱਡਾ ਇਕੱਠ ਤੇ ਵੱਡਾ ਸਮਰਥਨ ਜਿਹੜਾ ਉਹ ਮਿਲਦੇ ਹੋਏ ਦੇਖ ਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਆਪਣੇ ਦਿਲ ਦੀ ਗੱਲ ਕਹੀ। ਉਹਨਾਂ ਨੇ ਕਿਹਾ ਲੋਕਾਂ ਨੂੰ ਵੋਟ ਅਪੀਲ ਕਰਦੇ ਹੋਏ ਕਿ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿੱਤਾ ਜਾਵੇ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਵੋਟ ਦਿੱਤੀ ਜਾਵੇ ਤਾਂ ਕਿ ਜਦੋਂ ਉਹਨਾਂ ਦੀ ਸਰਕਾਰ ਜਿਹੜੀ ਆ ਜਾਵੇ ਤਾਂ ਉਹ ਵੀ ਇਸ ਇਲਾਕਿਆਂ ਦੇ ਲਈ ਸੇਵਾ ਕਰਨ ਤੋਂ ਕਦੇ ਵੀ ਪਿੱਛੇ ਨਹੀਂ ਦੇਖਣਗੇ। ਹਮੇਸ਼ਾ ਇਹਨਾਂ ਇਲਾਕਿਆਂ ਨੂੰ ਜਿਹੜਾ ਉਹ ਪਹਿਲ ਦੇ ਆਧਾਰ ਤੇ ਰੱਖਿਆ ਜਾਵੇਗਾ ਤੇ ਸਮੱਸਿਆਵਾਂ ਦਾ ਹੱਲ ਜਿਹੜਾ ਹੈ ਉਹ ਜ਼ਰੂਰ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ, ਆਏ ਹੋਏ ਜਨ ਸਭਾ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਜੋ ਵੀ ਇਸ ਇਲਾਕੇ ਦੇ ਲਈ ਕਾਰਜ ਕੀਤੇ ਨੇ, ਉਹਨਾਂ ਦੇ ਜਿਹੜਾ ਹੈ ਬਹੁਤ ਹੀ ਸ਼ਲਾਘਾਯੋਗ ਕਾਰਜ ਜਿਹੜੇ ਉਹਨਾਂ ਵੱਲੋਂ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਅਜਿਹੇ ਕਾਰਜ ਕਰਾਂਗੇ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਜਿਹੜਾ ਹੈ ਉਹ ਕਦੀ ਮਹਿਸੂਸ ਨਹੀਂ ਹੋਵੇਗਾ। ਅਸੀਂ ਉਹਨਾਂ ਦੀ ਆਪਣੀ ਸਰਕਾਰ ਲੈ ਕੇ ਆਵਾਂਗੇ। ਇਸ ਲਈ ਉਹਨਾਂ ਨੇ ਲੋਕਾਂ ਨੂੰ ਵੋਟ ਦੀ ਅਪੀਲ ਕਰਦੇ ਹੋਏ ਕਿਹਾ ਕਿ ਇੱਕ ਵਾਰੀ ਮੌਕਾ ਜ਼ਰੂਰ ਦੇ ਕੇ ਦੇਖੋ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਜੋ ਕਿ ਇਸ ਇਲਾਕੇ ਦੀਆਂ ਨੇ ਤੇ ਕਿਸ ਕਿਸ ਤਰ੍ਹਾਂ ਦਾ ਇਕੱਠ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈ। ਆਓ ਦੇਖਦੇ ਹਾਂ ਇਸ ਸਮੇਂ ਦੀ ਖਾਸ ਖਬਰ।
ਦੇਖੋ, ਜੋਗਿੰਦਰਪਾਲ ਜੀ ਹਸਪੀਟਲ 'ਚ ਬੇਸ਼ੱਕ ਨੇ, ਪਰ ਉਹਨਾਂ ਦਾ ਧਿਆਨ ਇੱਥੇ ਆ ਕਿ ਮੈਂ ਆਪ ਉਹਨਾਂ ਨਾਲ ਵੀਡੀਓ ਤੇ ਵੀ ਗੱਲ ਤੇ ਨਹੀਂ ਹੋਈ, ਪਰ ਉਹਨਾਂ ਦਾ ਮੈਂ ਵੀਡੀਓ ਤੇ ਉਹਨਾਂ ਨੂੰ ਸਾਰਾ ਉਹਨਾਂ ਦੇ ਮੈਸੇਜ ਵੀ ਉੱਥੇ ਨੇ, ਡਾਕਟਰ ਨਾਲ ਵੀ ਗੱਲ ਕੀਤੀ ਔਰ ਉਹਨਾਂ ਨੇ ਜੋ ਕਿਹਾ ਕਿ ਐਡਾ ਦਲੇਰ ਪੇਸ਼ੈਂਟ ਅਸੀਂ ਪਹਿਲਾਂ ਵੇਖਿਆ ਕਿ ਜਿਹੜਾ ਬਹੁਤ ਜਲਦੀ ਹੋਸ਼ 'ਚ ਵੀ ਆ ਗਿਆ ਤੇ ਜਿਹੜਾ ਰਿਕਵਰੀ ਵਾਲੇ ਪਾਸੇ ਬਹੁਤ ਜਲਦੀ ਨਾਲ ਵੱਧ ਰਿਹਾ। ਔਰ ਇੱਥੇ ਆਣ ਕੇ ਮੈਂ ਇਹ ਦੇਖਿਆ ਕਿ ਸਾਰੇ ਹੀ ਜੋਗਿੰਦਰਪਾਲ ਬਣ ਗਏ ਕਿ ਉਹਨਾਂ ਦੀ ਘਾਟ ਕੋਈ ਮਹਿਸੂਸ ਨਹੀਂ ਹੋਣ ਦਿੱਤੀ। ਬਹੁਤ ਜਲਦੀ ਇਹ ਐਮਐਲਏ ਸਾਹਿਬ ਉੱਥੋਂ ਤੰਦਰੁਸਤ ਹੋ ਕੇ ਤੇ ਪਹਿਲਾਂ ਨਾਲੋਂ ਤਗੜੇ ਹੋ ਕੇ ਆਉਣਗੇ। ਤੇ ਜਿਹੜੀਆਂ ਪਹਿਲੀਆਂ ਵੀ ਡਾਕਟਰ ਕਹਿੰਦੇ, ਜਿਹੜੀਆਂ ਪਹਿਲੀਆਂ ਵੀ ਅੰਦਰ ਥੋੜ੍ਹੀਆਂ ਬਹੁਤੀਆਂ ਹੈਗੀਆਂ ਸੀ ਪ੍ਰੋਬਲਮਸ, ਉਹ ਹਾਰਟ ਕਰਕੇ ਸੀ, ਉਹ ਵੀ ਸਭ ਕੁਝ ਰਿਮੂਵ ਹੋ ਗਈਆਂ ਤੇ ਉਹਨਾਂ ਦੇ ਕਹਿੰਦੇ ਹੁਣ ਕੋਈ ਇਹੋ ਜਿਹੀ ਚੀਜ਼ ਨਹੀਂ ਰਹੀ ਕਿ ਜਿਹਦਾ ਕੋਈ ਅਸੀਂ ਕਹਿ ਸਕੀਏ ਕਿ ਆਹ ਇਹਦੇ 'ਚ ਡੈਫੀਸ਼ੀਐਂਸੀ ਆ, ਆਹ ਕੋਈ ਹੈਗੇ। ਕਹਿੰਦੇ ਬਸ ਮੈਟਰ ਆਫ ਡੇਜ਼ ਆ ਕਿ ਥੋੜ੍ਹੇ ਦਿਨ ਨੇ, ਕਿਉਂਕਿ ਉਹਦੇ 'ਚ ਬੋਲਣ ਲਈ ਬੰਦ ਕੀਤਾ ਹੁੰਦਾ, ਸੈਰ ਕਰਦੇ ਨੇ ਔਰ ਕਮਰੇ 'ਚ ਜਿਹੜੀ ਹੈਗਾ ਉਹ ਕਹਿੰਦੇ ਅਸੀਂ ਅੱਧਾ ਘੰਟਾ ਉਹਨਾਂ ਨੂੰ ਵਾਕ ਵੀ ਕਰਾਉਂਦੇ ਆ।
ਸਰ, ਬਾਰਡਰ ਏਰੀਆ, ਪਿਛੜੇ ਏਰੀਆ, ਕਿਸ ਤਰ੍ਹਾਂ ਦੇਖਦੇ ਹੋ, ਉਹਨੂੰ ਕਿੱਦਾਂ ਰਿਵਾਈਵ ਕੀਤਾ ਜਾਵੇ?
ਮੇਰੀ ਗੱਲ ਸੁਣੋ, ਬੋਲਦਿਆਂ ਮੈਂ ਬਹੁਤ ਕੁਝ ਕਹਿ ਦਿੱਤਾ, ਮੇਰਾ ਖਿਆਲ ਤੇ ਤੁਸੀਂ ਉਹਦੇ ਚੋਂ ਹੀ ਕੱਢ ਲਓ। ਇਹ ਇਲਾਕਾ ਪਛੜਿਆ ਨਹੀਂ ਮੈਂ ਕਹਿੰਦਾ, ਇਹ ਇਲਾਕਾ ਨੈਗਲੈਕਟ ਕੀਤਾ।
ਜੋ ਇੱਥੇ ਖਣਿਜ ਨੇ, ਜੋ ਇੱਥੋਂ ਦੇ ਜ਼ਮੀਨਾਂ ਦੇ ਵਿੱਚ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਜੋ ਕ੍ਰੈਸ਼ਰਾਂ ਦੀ ਲੁੱਟ ਖਸੁੱਟ ਹੋ ਰਹੀ ਆ।
ਕਾਫੀ ਚੀਜ਼ਾਂ ਤੋਂ ਵਾਂਝਾ ਹੈ ਸਰ।
ਮੈਂ ਇਹੀ ਕਹਿ ਰਿਹਾ, ਇਹ ਲੀਡਰਸ਼ਿਪ ਤੋਂ ਵਾਂਝਾ ਹੋ ਗਿਆ। ਹੁਣ ਇੱਥੇ ਮੰਤਰੀ ਆ, ਉਹਨੂੰ ਕਿਉਂ ਨਹੀਂ 5 ਮਹੀਨਿਆਂ 'ਚ ਇੱਥੇ ਕੁਝ ਕਰ ਸਕਿਆ? ਉਹਨਾਂ ਕਿਹਾ ਸੀ ਅਸੀਂ ਇਦਾਂ ਕਰ ਦਾਂਗੇ, ਅਸੀਂ ਇੰਨਾ ਰੈਵਨਿਊ ਲੈਵਾਂਗੇ, ਇੱਥੋਂ ਲੈਵਾਂਗੇ, ਉੱਥੋਂ ਲੈਵਾਂਗੇ। ਉਹਨਾਂ ਨੂੰ ਕਹੋ ਪਹਿਲਾਂ ਫੂਡ ਸਪਲਾਈ ਤੇ ਦੱਸ ਦਿਓ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਗੁਰਦਾਸਪੁਰ ਜ਼ਿਲ੍ਹੇ ਦਾ ਫੋਰੈਸਟ ਦਾ ਮੰਤਰੀ ਹੋਵੇ ਤੇ 27,000 ਕਿੱਲੇ ਦੇ ਉੱਤੇ, ਜਦੋਂ ਮੈਂ ਕੱਲ੍ਹ ਗਿਆ ਉਧਰ ਦਨੇਰਾ ਸਾਈਡ, 27,000 ਏਕੜ ਦੇ ਉੱਪਰ ਲੋਕਾਂ ਦਾ ਜਿਨ੍ਹਾਂ ਦੀ ਜ਼ਮੀਨ ਦੀ ਸੀ, ਉਹ ਸਾਰੇ ਦੀ ਸਾਰੀ ਜ਼ਮੀਨ ਟੇਕ ਓਵਰ ਕਰਕੇ ਫੋਰੈਸਟ ਨੂੰ ਦੇ ਦਿੱਤੀ ਕਿ ਡੇਢ ਦੋ ਦੋ ਕਈਆਂ ਦੇ ਕਨਾਲਾਂ 'ਚ ਸੀਗੇ, ਕਈ ਪੱਠੇ ਬੀਜਣ ਜੋਗੇ ਹੀ ਸੀਗੇ ਕਿ ਉਦੋਂ ਇੱਕ ਗਾਂ ਜਾਂ ਦੋ ਗਾਵਾਂ ਰੱਖ ਕੇ ਆਪਣੇ ਪੇਟ ਦਾ ਕਰ ਰਹੇ ਸੀ, ਰੋਟੀ ਪਾਣੀ ਚਲਾ ਰਹੇ ਸੀ। ਉਹ ਜਾ ਕੇ ਦਿੱਲੀ 'ਚ ਗੱਲ ਕੀਤੀ ਜਾਏਗੀ ਕਿ ਇਹਦੇ 'ਚ ਅਮੈਂਡਮੈਂਟ ਕਰੋ। ਜਿਹੜੇ ਲੋਕੀ ਜ਼ਮੀਨ ਵਾਹੀ ਯੋਗ ਆ, ਜਿੱਥੇ ਪਹਿਲਾਂ ਹੀ ਫੋਰੈਸਟ ਬਹੁਤ ਆ, ਉਹ ਜਿਹੜੀ ਲੋਕਾਂ ਨੂੰ ਫੋਰੈਸਟ ਦੇ ਨਾਲ ਨਾਲ ਉੱਥੇ ਖੇਤੀਬਾੜੀ ਵੀ ਅਲਾਉ ਕੀਤੀ ਜਾਏ। ਇੱਥੇ ਪਾਣੀ ਦੀ ਜਿਹੜੀ ਸਮੱਸਿਆ, ਸੜਕਾਂ ਦੀ ਸਮੱਸਿਆ, ਇਹ ਜਿਹੜੇ ਜਦੋਂ ਕ੍ਰੈਸ਼ਰ ਹੋਣਗੇ, ਇਹ ਲੋਕਾਂ ਦੇ ਹੋਣਗੇ, ਨਾ ਕਿ ਪਰਚੀ ਵਾਲੇ ਨਹੀਂ ਹੋਣਗੇ ਕਿ ਪਰਚੀ ਵਾਲਾ ਕੋਈ ਨਹੀਂ ਬੈਠੇਗਾ। ਇਹ ਮੈਂ ਵਾਅਦਾ ਕਰਕੇ ਚੱਲਿਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।